ਇੱਕ ਵਾਰੀ ਦੁਬਾਰੇ ਬੋਲ ਦੇ ਬਾਈ।
ਵੀਰੇ, ਐਮਐਲਏ ਬਲਜਿੰਦਰ ਕੌਰ, ਹਲਕਾ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਉਹਦਾ ਪਿਓ ਦਰਸ਼ਨ ਸਿੰਘ ਬਈ, ਪਿੰਡ ਜਗਾ, ਦੋਨੇ ਉਹਦੇ ਭਰਾ ਵੀਰੇ, ਤੇ ਅਲਵੇਲ ਸਿੰਘ, ਉਹਦਾ ਪਿੰਡ ਰਾਮਾ ਵੀਰੇ, ਜ਼ਿਲ੍ਹਾ ਬਠਿੰਡਾ, ਨਗਰ ਕੌਂਸਲ ਦੀ ਪ੍ਰਧਾਨ ਉਹਦੀ ਮਾਤਾ ਵੀਰੇ, ਤੇ ਕੌਰ ਸਿੰਘ ਸਾਬਕਾ ਪ੍ਰਧਾਨ ਨਗਰ ਕੌਂਸਲ ਰਾਮਾ, ਪਿਓ ਦਾ ਨਾਮ ਦਰਬਾਰਾ ਸਿੰਘ, ਗੁਰਚੇਤ ਸਿੰਘ ਉਰਫ ਗੁਰਚੇਤ, ਪਿੰਡ ਰਾਮਾ ਵੀਰੇ, ਅਲਵੇਲ ਸਿੰਘ, ਇਹ ਸਾਰਾ ਪਰਿਵਾਰ ਬਈ ਇਹਨਾਂ ਦਾ ਮੇਰੀ ਮੌਤ ਦੇ ਜ਼ਿੰਮੇਵਾਰ ਆ। ਜੇ ਮੈਨੂੰ ਕੁਛ ਹੋ ਗਿਆ, ਮੇਰੀਆਂ ਲੱਤਾਂ ਤੋੜ ਕੇ ਬਈ ਗੁੰਡੇ ਭੇਜ ਕੇ, ਤਿੰਨ ਗੱਡੀਆਂ ਸੀ ਬਈ, 15-20 ਬੰਦੇ ਸੀਗੇ ਬਈ ਚੰਨੋ ਟੋਲ ਪਲਾਜ਼ੇ ਤੇ। ਮੇਰੇ ਭਰਾ ਨੂੰ ਬੇਨਤੀ ਹੈ ਮੇਰੇ ਹੱਕ ਨਾਲ ਵਿੱਚ।
ਚੰਨੋ ਢਾਬੇ ਤੇ।
ਹੈ ਵੀਰੇ?
ਚੰਨੋ ਸ਼ਰਮਾ ਢਾਬੇ ਤੇ।
ਚੰਨੋ ਸ਼ਰਮਾ ਢਾਬੇ ਤੇ ਵੀਰੇ। ਤੇ ਵੀਰੇ ਮੈਨੂੰ ਕਹੇ ਤੇਰਾ ਪਰਿਵਾਰ ਵੀ ਮਾਰਾਂਗੇ ਤੇ ਮੇਰੇ ਹੱਕ ਨਾਲ ਵਿੱਚ। ਮੇਰੇ ਭਰਾ ਨੂੰ ਮੇਰੀ ਬੇਨਤੀ ਹੈ ਬਈ ਇਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਬਈ ਇਹਨਾਂ ਤੇ। ਜਾਂ ਮੇਰੇ ਮੁੰਸ਼ੀ ਨੇ ਬਈ ਗੱਲ, ਮੇਰਾ ਮੁੰਸ਼ੀ ਆ ਜਿਹਦੀ ਮੈਂ ਗੱਡੀ ਚਲਾਉਣਾ ਵੀਰੇ ਗੈਸ ਵਾਲੀ, ਜਾਂ ਮੇਰੀ ਉਹਨੇ ਲੋਕੇਸ਼ਨ ਦਿੱਤੀ ਹੈ ਜਾਂ ਪੁਲਿਸ ਨੇ ਦਿੱਤੀ ਹੈ ਬਈ, ਪੁਲਿਸ ਵੀ ਇਹਨਾਂ ਨਾਲ ਮਿਲੀ ਹੋਈ ਹੈ। ਮੈਨੂੰ ਜਸਟਿਸ ਇਨਕੁਆਰੀ ਮਿਲੇ ਵੀਰੇ, ਕਾਨੂੰਨੀ ਕਾਰਵਾਈ ਹੋਵੇ ਨਾ ਤੇ ਮੈਨੂੰ ਕੋਰਟ ਦੀ ਇਨਕੁਆਰੀ ਹੋਵੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵੀਰ ਕੌਰ ਜੀ।
ਕਿੱਥੇ ਰਹਿਣ ਵਾਲੇ?
ਰਾਮਾ ਮੰਡੀ ਜੀ।
ਕੱਲ ਜਿਹੜੀ ਘਟਨਾ ਵਾਪਰੀ ਹੈ ਜੀ, ਕੌਣ ਲੱਗਦੇ ਨੇ ਉਹ?
ਉਹ ਮੇਰੇ ਘਰ ਵਾਲੇ ਜੀ, ਮੇਰਾ ਪਤੀ ਹੈ।
ਅੱਛਾ।
ਤੇ ਉਹ ਘਟਨਾ ਵਾਪਰੀ ਇਹ ਸੀ ਜੀ, ਸਾਡਾ ਪਿੰਡ ਦੇ ਵਿੱਚ ਜਿਹੜਾ ਕਮੇਟੀ ਬਣੀ ਹੈ ਸਾਡੇ ਰਾਮੇ ਮੰਡੀ ਦੇ ਵਿੱਚ, ਉਹਦੇ ਵਿੱਚ ਪ੍ਰਧਾਨ ਬਣਿਆ ਜਿਹੜਾ, ਉਹਦੇ ਨਾਲ ਮੇਰੇ ਘਰ ਵਾਲੇ ਦੇ ਨਾਲ ਰਸ਼ਕ ਚੱਲਦੀ ਸੀ ਬਾਹਲੇ ਚਿਰ ਦੀ।
ਘਟਨਾ ਕੀ ਵਾਪਰੀ? ਅੱਛਾ।
ਤੇ ਉਹਦੇ ਪਿੱਛੇ ਜੀ ਉਦੋਂ ਬਾਅਦ ਜੀ ਬਲਜਿੰਦਰ ਕੌਰ ਨੂੰ ਅਸੀਂ ਵੋਟਾਂ ਪਾਈਆਂ, ਸਾਡੇ ਘਰੇ ਵੋਟਾਂ ਲੈਣ ਆਈ ਆ। ਉਦੋਂ ਬਾਅਦ ਜੀ ਬਲਜਿੰਦਰ ਕੌਰ ਦੀ ਸਹਿ ਤੇ ਬਲਜਿੰਦਰ ਕੌਰ ਨੇ ਸਾਨੂੰ ਪਿੱਛੇ ਛੱਡ ਛੱਡ ਕੇ ਤੇ ਪ੍ਰਧਾਨ ਨੂੰ 50 ਲੱਖ ਰੁਪਈਆ ਦੇ ਕੇ ਪ੍ਰਧਾਨ ਬਣਾਇਆ। ਉਹਦੀ ਮਾਂ ਅਨਪੜ੍ਹ ਹੈ, ਜਿਹਨੂੰ ਪ੍ਰਧਾਨ ਬਣਾਇਆ ਇਹਨੇ 50 ਲੱਖ ਰੁਪਈਆ ਲਿਆ ਉੱਥੋਂ। ਤੇ ਮੇਰਾ ਪਤੀ ਭਾਈ ਅਸੀਂ ਮਿਹਨਤ ਮਜ਼ਦੂਰੀ ਕਰਦੇ ਸੀ, ਡਰਾਈਵਰੀ ਕਰਦਾ ਸੀਗਾ ਤੇ ਡਰਾਈਵਰ ਨੂੰ ਡਰਾਈਵਰੀ ਕਰਨ ਆਏ ਨੂੰ ਫਿਰ ਪਟਿਆਲੇ ਜਦੋਂ ਆਇਆ, ਆ ਕੇ ਹੋਟਲ ਦੇ ਵਿੱਚ ਖੜਿਆ ਰਾਤ ਨੂੰ ਤੇ ਤੜਕੇ ਜਦੋਂ ਬਾਥਰੂਮ ਦੇ ਵਿੱਚ ਗਿਆ ਤੇ ਉਹਨੂੰ ਬਾਹਰ ਬੰਦਿਆਂ ਨੇ ਘੇਰ ਲਿਆ, ਉਹਨੇ ਕੁੱਟਿਆ, ਲੱਤਾਂ ਬਾਹਾਂ ਤੋੜੀਆਂ, ਅਣਪਛਾਤੇ ਲਿਖਾ ਤੇ ਪੁਲਿਸ ਨੇ। ਪੁਲਿਸ ਜੀ ਉਹ ਆਏ ਵਾ, ਪਰ ਬੰਦੇ ਉਹਨਾਂ ਨੇ ਭੇਜੇ ਸੀ, ਸਾਨੂੰ ਨਹੀਂ ਪਤਾ ਅਣਪਛਾਤੇ ਕਿ ਕੌਣ ਹੈ।
ਪਹਿਲਾਂ ਧਮਕਾਇਆ ਸੀ?
ਹਾਂਜੀ, ਸਾਨੂੰ ਇਹੀ ਇਹਨੂੰ ਕਹਿੰਦੇ ਸੀ ਵੀ ਤੇਰੀਆਂ ਲੱਤਾਂ ਤੋੜਾਂਗੇ ਅਸੀਂ ਤੈਨੂੰ।
ਕੌਣ ਕਹਿੰਦਾ ਸੀ?
ਉਹ ਪ੍ਰਧਾਨ ਕਮੇਟੀ ਦਾ ਜੀ। ਹਾਂ।
ਇਹ ਬਲਜਿੰਦਰ ਕੌਰ?
ਬਲਜਿੰਦਰ ਕੌਰ ਦੀ ਸ਼ਹਿਰੀ ਹੈ ਜੀ ਸਮਾਂ।
ਐਮਐਲਏ?
ਐਮਐਲਏ, ਹਾਂਜੀ, ਸਾਡੇ ਹਲਕੇ ਦੀ ਹੈ ਜੀ।
ਉਹਨਾਂ ਨਾਲ ਕੀ ਰੌਲਾ ਸੀ?
ਉਹਨਾਂ ਨੇ ਐਂ ਜੀ ਸਾਡੇ ਨਾਲ ਵੋਟ ਸੀ, ਵੋਟਾਂ ਪਾਈਆਂ ਸੀ ਜੀ ਉਹਨੂੰ। ਅਸੀਂ ਉਹਨੂੰ ਇਹ ਗੱਲ ਕਹੀ ਸੀ ਵੀ ਭਾਈ ਤੂੰ ਸਾਡੇ ਕੰਮ ਕਰਾ ਦਿਆ ਕਰ, ਜਿਹਨੂੰ ਅਸੀਂ ਵੋਟਾਂ ਪਾਉਣੇ ਆ। ਉਹ ਸਾਨੂੰ ਆ ਕੇ ਆਦਾ ਵੀ ਅਸੀਂ ਭਾਈ ਤੈਨੂੰ ਵੋਟਾਂ ਪਾਉਣੇ ਆ, ਅਸੀਂ ਤੈਥੋਂ ਕੰਮ ਲੈਣਾ।
ਤੁਸੀਂ ਵੀ ਆਪ ਕੀ ਹੋ?
ਹਾਂ, ਨਹੀਂ ਜੀ, ਮੇਰੇ ਘਰ ਵਾਲਾ ਵੀ ਉਹ ਆਦਾ ਵੀ ਬਲਜਿੰਦਰ ਕੌਰ ਨੂੰ ਕਹਿੰਦਾ ਵੀ ਤੂੰ ਮੇਰਾ ਕੰਮ ਕਰਾ ਦਿਆ ਕਰ। ਇਹ ਕਹਿੰਦੀ ਜੀ ਮਾਮਾ ਤੇਰਾ ਮੈਂ ਕੰਮ ਕਰਾ ਦਿਆ ਕਰੂ। ਮਾਮਾ ਕਹਿੰਦੀ ਸੀ ਜੀ, ਸਾਡੇ ਪਿੰਡ ਦੀ ਦੋਹਤੀ ਆ ਉਹ, ਉਹਦੇ ਨਾਨਕੇ ਆ ਸਾਡੇ ਪਿੰਡ।
ਪਿੰਡ ਕਿਹੜਾ ਜੀ?
ਪਿੰਡ ਰਾਮਾ ਜੀ, ਤੇ ਧੀ ਆ ਉਹ ਜਗੇ ਦੀ। ਤੇ ਜਦੋਂ ਜੀ ਉਹ ਇਹਨੇ ਕਹਿੰਦੇ ਕੰਮ ਕਰਾ ਦੇ, ਇਹਨੇ ਜੀ ਜਦੋਂ ਪਤਾ ਪੈਸਿਆਂ ਦਾ ਲਾਲਚ ਦੀ ਮਾਰੀ ਤੇ ਕੌਰਾ ਜਿਹੜਾ ਹੈ, ਪਹਿਲਾਂ ਨਗਰ ਕੌਂਸਲ ਦਾ ਪ੍ਰਧਾਨ ਸੀ ਜੀ, ਉਹਦੇ ਮਗਰ ਲੱਗ ਕੇ ਇਹ ਮੇਰੇ ਘਰ ਵਾਲੇ ਨੂੰ ਉਂਗਲਾਂ ਲਾਈ ਗਏ, ਉਹਨੂੰ ਪਿੱਛੇ ਕਰੀ ਗਏ, ਕਰੀ ਗਏ, ਆਪ ਮੂਹਰੇ ਹੋ ਗਏ। 50 ਲੱਖ ਲੈ ਕੇ ਕੌਰੇ ਨੇ ਤੇ ਆਪਦੇ ਭਾਈ ਰੇਲ ਦੀ ਮਾਂ ਨੂੰ ਪ੍ਰਧਾਨ ਬਣਾਤਾ। ਅਨਪੜ੍ਹ ਬੁੜੀ ਹੈ। ਤੁਸੀਂ ਐਂ ਦੇਖੋ, ਕਮੇਟੀ ਦੇ ਵਿੱਚ ਜਿਹੜੀ ਗੂਠਾ ਛਾਪ ਹੈ, ਮੇਰੇ ਵਰਗੀ ਉਹ ਸਾਈਨ ਕਿੱਥੇ ਕਰੂਗੀ?
ਮੈਂ ਦੱਸੋ ਕਿ ਕੱਲ ਜਦੋਂ ਰਾਤ ਇਹ ਸੱਟਾਂ ਮਾਰੀਆਂ ਨੇ, ਉਦੋਂ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਹਾਂਜੀ, ਸਾਨੂੰ ਵੀ ਐਂ ਪਤਾ ਲੱਗਿਆ, ਵੀਡੀਓ ਪਾਈ ਸੀ ਜੀ।
ਕਿੰਨੇ ਕੁ ਵਜੇ?
ਸਾਨੂੰ ਵੀਡੀਓ ਤੜਕੇ ਮਿਲੀ ਹੈ ਜੀ 4 ਵਜੇ।
ਫਿਰ ਤੁਸੀਂ ਉਰੇ ਆਏ?
ਫਿਰ ਅਸੀਂ ਉਰੇ ਆਏ ਜੀ।
ਹੁਣ ਕਿੱਥੇ ਭਰਤੀ ਨੇ ਜੀ?
ਹੁਣ ਇੱਥੇ ਭਰਤੀ ਹੈ ਜੀ।
ਕਿੱਥੇ?
ਇਹ ਨਾਲ ਦਾ ਵਿਚਾਰਾ ਯੂਪੀ ਦਾ ਡਰਾਈਵਰ ਹੈ ਜੀ, ਜਿਹੜਾ ਵਿਚਾਰਾ ਤੜਕੇ ਚੱਕ ਕੇ ਲਿਆਇਆ ਉਹਨੂੰ।
ਇਹ ਗੱਡੀ ਲੈ ਕੇ ਆਏ ਸੀ?
ਹਾਂਜੀ, ਗੱਡੀਆਂ ਲੈ ਕੇ, ਦੋਨੇ ਗੱਡੀਆਂ ਲੈ ਕੇ ਆਏ ਸੀ।
ਕਿਹੜੀ ਗੱਡੀ?
ਗੈਸ ਵਾਲੀ ਜੀ, ਰਿਫਾਈਨਰੀ ਦੇ ਵਿੱਚੋਂ ਭਰਨਾ ਸੀਗਾ, ਰਿਫਾਈਨਰੀ ਰੋਡ ਜਿਹੜੀ ਉਹ ਢਾਬੇ ਵਾਲੀ।
ਨਾਭੇ।
ਹਾਂ, ਨਹੀਂ ਜੀ, ਆਹ ਰਾਮਾ ਰਿਫਾਈਨਰੀ ਬਣੀ ਗੁਰੂ ਗੋਬਿੰਦ ਸਿੰਘ ਜੀ, ਹਾਂ, ਉਹਦੇ ਵਿੱਚੋਂ ਭਰਨਾ ਸੀ ਜੀ।
ਬਾਈ ਜੀ, ਕੀ ਨਾਮ ਹੈਗਾ ਤੇ ਕੀ ਮਸਲਾ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਮਨਦੀਪ ਸ਼ਰਮਾ, ਮੈਂ ਕਾਂਗਰਸ ਦਾ ਵਰਕਰ ਹਾਂ ਜੀ, ਹਲਕਾ ਤਲਵੰਡੀ ਸਾਬੋ ਤੋਂ। ਇਹ ਸਾਡੇ ਕਾਂਗਰਸ ਦੇ ਵਰਕਰ ਨੇ ਬਾਈ ਜੀ, ਰਾਮਾ ਮੰਡੀ ਤੋਂ। ਇਹ ਜਿਹੜੇ ਸਾਡੇ ਮੌਜੂਦਾ ਐਮਐਲਏ ਨੇ ਬਲਜਿੰਦਰ ਕੌਰ ਦੇ ਹਸਬੈਂਡ ਐਂਡ ਬਲਜਿੰਦਰ ਕੌਰ, ਇਹ ਉਹਨਾਂ ਦੇ ਕੋਈ ਇਹਨਾਂ ਨਾਲ ਕੋਈ ਚੱਲਦਾ ਸੀ ਕਲੇਸ਼ ਜੀ। ਇਹਨਾਂ ਦੇ ਗੈਸ ਟੈਂਕਰ ਨੇ ਤੇ ਸਾਡੇ ਕਰੋੜਾਂ ਰੁਪਈਆਂ ਦੀ ਗੈਸ ਵੀ ਚੋਰੀ ਹੁੰਦੀ ਹੈ ਜੀ ਨੌਰਾਂ 'ਚ, ਠੀਕ ਹੈ ਜੀ। ਤੇ ਇਹ ਰਾਤ 3 ਵਜੇ ਜਦੋਂ ਕੋਈ ਆਪਦਾ ਉੱਤਰਾਖੰਡ ਤੋਂ ਆਪਦੀ ਗੱਡੀ ਲੈ ਕੇ ਆ ਰਹੇ ਸੀ, ਚੰਨੂ ਢਾਬੇ ਤੇ ਸੁੱਤੇ, ਤਾਂ ਉੱਥੇ ਤਿੰਨ ਗੱਡੀਆਂ ਤੇ ਬੰਦੇ ਆਏ ਤੇ ਇਹਦੀਆਂ ਲੱਤਾਂ ਤੋੜ ਗਏ, ਬਾਹਾਂ ਤੋੜ ਗਏ ਜੀ, ਦੰਦ ਤੋੜ ਗਏ ਜੀ। ਇਹ ਤੜਕੇ ਦੇ 6 ਵਜੇ ਦੇ ਹਸਪੀਟਲ ਆਏ ਆ ਇੱਥੇ ਜੀ।
ਕਿਹੜਾ ਹਸਪੀਟਲ ਹੈ?
ਇਹ ਰਜਿੰਦਰਾ ਹਸਪੀਟਲ ਪਟਿਆਲਾ ਜੀ।
ਅੱਛਾ, ਉਹ ਵੀਡੀਓ 'ਚ ਜਿਵੇਂ ਇਲਜ਼ਾਮ ਲਾ ਰਹੇ ਨੇ ਬਾਈ, ਉਹਨਾਂ ਦੇ ਕੋਈ ਸਬੂਤ ਹੈਗੇ ਨੇ ਕਿ ਵੀ ਉਹਨਾਂ ਤੋਂ ਬੰਦੇ ਜਿਹੜੇ ਨੇ ਉਹਨਾਂ ਨੇ ਭੇਜੇ?
ਬਾਈ ਜੀ, ਪਹਿਲਾਂ ਇਹਨਾਂ ਨੂੰ ਫੋਨ ਫੋਨ ਆਉਂਦੇ ਸੀ ਨਾ ਜੀ, ਫੇਰ ਹੀ ਕਹਿੰਦਾ ਨਾ ਬੰਦਾ ਬਿਨ ਮਤਲਬ ਤੋਂ ਤਾਂ ਕਿਉਂ ਕਿਸੇ ਐਮਐਲਏ ਦਾ ਨਾਮ ਲਿਆ ਜਾਊਗਾ ਜੀ।
ਹੁਣ ਹਾਲਾਤ ਕੀ ਨੇ ਜੀ, ਜਿਹੜੇ ਸੱਟਾਂ ਲੱਗੀਆਂ ਨੇ, ਕੀ
ਹਾਲਾਤ ਮਾੜੀ ਨਹੀਂ ਬਾਈ ਜੀ, ਬੰਦਾ ਤੜਫ ਰਿਹਾ ਜੀ, ਠੀਕ ਹੈ ਜੀ। ਹੁਣ ਡਾਕਟਰ ਆਉਣਗੇ ਜੀ, ਫਿਰ ਇਲਾਜ ਸ਼ੁਰੂ ਹੋਊਗਾ ਜੀ। ਹਜੇ 10 ਘੰਟੇ ਨਾ ਜੀ ਨਾ, 10 ਘੰਟੇ ਹੋ ਗਏ ਪਏ ਨੂੰ, ਕੋਈ ਇਲਾਜ ਸ਼ੁਰੂ ਨਹੀਂ ਹੋਇਆ ਜੀ।
ਹਲੇ ਇਲਾਜ ਸ਼ੁਰੂ ਨਹੀਂ ਹੋਇਆ? ਕਿੱਥੇ ਪਏ ਨੇ?
ਇੱਥੇ ਕਿਤੇ ਇੱਧਰਲੇ ਕਮਰੇ 'ਚ ਵਾੜ ਦਿੰਦੇ, ਕਿਤੇ ਇੱਧਰ ਵਾੜ ਦਿੰਦੇ ਜੀ, ਕਿਤੇ ਬਾਹਰ।
ਨਾਮ ਕੀ ਹੈ ਬਾਈ ਜੀ ਇਹਨਾਂ ਦਾ?
ਤੇ ਇਹਨਾਂ ਦਾ ਨਾਮ ਦਲਵਾਰ ਸਿੰਘ ਜੀ।
ਦਿਲਬਾਗ ਸਿੰਘ।
ਦਿਲਵਾਰ ਸਿੰਘ।
ਦਿਲਬਾਗ। ਤੇ ਨਾਲ ਕੋਈ ਹੋਰ ਵੀ ਇੰਜਰਡ ਹੋਇਆ ਜਾਂ ਇਕੱਲੇ ਹੀ ਸੀਗੇ?
ਕੱਲੇ ਹੀ ਹੈ ਜੀ, ਕੱਲੇ ਨੂੰ ਵਾਸ਼ਰੂਮ ਗਏ ਸੀ ਤੜਕੇ 3 ਵਜੇ ਜੀ। ਦੋ ਤਿੰਨ ਡਰਾਈਵਰ ਦੋ ਹੋਰ ਵੀ ਗੱਡੀਆਂ ਨਾਲ ਸੀ।
ਟਾਰਗੇਟ। ਹੁਣ ਪੁਲਿਸ ਆਈ ਸੀ ਜੀ ਬਿਆਨ ਬੂਨ ਲੈਣ?
ਹਾਂ, ਪੁਲਿਸ ਬਿਆਨ ਲੈ ਗਈ ਜੀ। ਹੁਣ ਸੁਣਨੇ ਚ ਆਇਆ ਪਰਚਾ ਅਣਪਛਾਤੇ ਤੇ ਦੇਤਾ ਜੀ।
ਤੁਸੀਂ ਨਾਮ ਲਿਖਾਏ ਨੇ ਇਹਨਾਂ ਦਾ, ਦਿਲਬਾਗ ਸਿੰਘ ਹੋਰਾਂ ਦਾ?
ਹਾਂਜੀ, ਬਿਆਨ ਦੇ ਵਿੱਚ ਸਾਰਿਆਂ ਨੇ ਬਾਈ ਨੇਮ ਲਿਖਾਏ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਜਿਹੜਾ ਸਹੀ ਬੰਦਾ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਦੀ ਮੰਗ।
ਹਾਂਜੀ।
ਸਰ, ਜਿਹੜਾ ਮਾਰਕੁੱਟ ਵਾਲਾ ਮਾਮਲਾ ਜੀ, ਉਹਦੇ ਕੀ ਅੱਗੇ ਜਿਹੜਾ ਕਾਰਵਾਈ ਕੀਤੀ ਹੈ?
ਅਸੀਂ ਉਹਦਾ ਬਿਆਨ ਲੈ ਲਿਆ, ਮੈਡੀਕਲ ਰਿਕਾਰਡ ਲੈ ਲਿਆ, ਸੀਸੀਟੀਵੀ ਫੁਟੇਜ ਕਢਾ ਰਹੇ ਹਾਂ ਸਾਰੀ ਤੇ ਉਧਰੋਂ ਉਹਦੇ ਮੋਬਾਈਲ ਟਾਵਰ ਵਗੈਰਾ ਚੱਕਾਂਗੇ ਜਿਹੜੇ ਬੰਦੇ ਦਾ ਐਲੀਗੇਸ਼ਨ ਲਾ ਰਹੇ। ਅਜੇ ਫਿਲਹਾਲ ਅਸੀਂ ਅਨਨੋਨ ਬੰਦਿਆਂ ਦੇ ਪਰਚਾ ਦਿੱਤਾ ਤੇ ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਫਿਰ ਸਾਰਾ ਕੁਝ ਸਾਹਮਣੇ ਆ ਜਾਊਗਾ।
ਸਰ, ਘਟਨਾ ਕਿੱਥੇ ਵਾਪਰੀ ਹੈ?
ਇਹ ਸਾਡਾ ਲਾਸਟ ਏਰੀਏ ਦੇ ਵਿੱਚ ਸੰਗਰੂਰ ਵਾਲੇ ਪਾਸੇ ਢਾਬਾ ਹੈ ਇੱਕ, ਸ਼ਰਮਾ ਢਾਬਾ, ਉੱਥੇ ਝਗੜਾ ਹੋਇਆ।
ਸਰ, ਨਾਮ ਕੀ ਹੈ ਜੀ ਜਿਹੜਾ ਜ਼ਖਮੀ ਹੋਇਆ?
ਉਹਦਾ ਦਿਲਵਾਰ ਸਿੰਘ।
ਤੇ ਸਰ, ਉਹਨਾਂ ਦੇ ਦੁਆਰਾ ਜਿਹੜੀ ਵੀਡੀਓ ਦੇ ਵਿੱਚ ਐਮਐਲਏ ਸਾਹਿਬ ਦਾ ਨਾਮ ਲਿਆ ਜਾ ਰਿਹਾ,
ਉਹ ਅਸੀਂ ਇਨਵੈਸਟੀਗੇਸ਼ਨ ਦੇਖਾਂਗੇ ਜੇ ਅੱਗੇ ਜੇ ਉਹਨਾਂ ਦਾ ਕੋਈ ਰੋਲ ਹੋਇਆ ਤਾਂ ਉਸ ਹਿਸਾਬ ਨਾਲ ਕਾਰਵਾਈ ਹੋਊ।
ਕਿੰਨੇ
ਸਰ, ਦੱਸਿਆ ਉਹਨੇ ਮਾਮਲਾ, ਦੱਸਿਆ ਵੀ ਕੀ ਗੱਲ ਸੀ, ਕਿਉਂ ਆਇਆ?
ਅਜੇ ਉਹ ਤਾਂ ਇਨੀਸ਼ੀਅਲ ਸਟੇਜ ਤੇ ਉਹਨੇ ਕੋਈ ਜ਼ਿਆਦਾ ਗੱਲ ਨਹੀਂ ਕੀਤੀ। ਇਹ ਦੱਸ ਰਿਹਾ, ਕਹਿੰਦਾ ਮੈਂ ਵੀਡੀਓ ਪਾਉਂਦਾ ਸੀ ਤਾਂ ਮੇਰੇ ਨਾਲ ਇੱਦਾਂ ਹੋਇਆ, ਉਹਨਾਂ ਦੇ ਖਿਲਾਫ।
ਤੇ ਸਰ, ਹੁਣ ਕਿੱਥੇ ਜੀ ਜਿਹੜਾ ਜ਼ਖਮੀ ਹੋਏ?
ਇੱਥੇ ਰਜਿੰਦਰਾ ਹਸਪੀਟਲ ਦੌਰਾਨ ਇਲਾਜ ਚੱਲ ਰਿਹਾ।
ਜੇ ਬਿਆਨਾਂ 'ਚ ਉਹਨੇ ਕਿਹਾ ਤੇ ਫਿਰ ਬਾਈ ਨੇਮ ਨਹੀਂ ਹੋ ਸਕਦਾ?
ਨਹੀਂ, ਪਹਿਲਾਂ ਅਸੀਂ ਇਨਕੁਆਇਰੀ ਤਾਂ ਕਰ ਲਈ ਸੀ, ਜੇ ਇੱਦਾਂ ਦਾ ਕੋਈ ਵੀ ਕੁਝ ਕਹਿ ਸਕਦਾ।
ਸਰ, ਕਿੰਨੇ ਬੰਦੇ ਪਾਏ ਜੀ?
ਇਹ ਟੋਟਲ 15 ਕੁ ਬੰਦੇ ਅਣਪਛਾਤਿਆਂ ਦੇ ਖਿਲਾਫ ਦਿੱਤਾ ਪਰਚਾ ਫਿਲਹਾਲ।
ਦੱਸਿਆ ਹਥਿਆਰ ਵਗੈਰਾ ਦੱਸਿਆ ਜੀ, ਕਿਹੜੇ ਹਥਿਆਰਾਂ ਨਾਲ ਹਮਲਾ ਸੀ ਉਸ ਤੇ?
ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਨੇ ਦੱਸਦਾ ਵੀ ਮੈਨੂੰ ਪਤਾ ਨਹੀਂ ਲੱਗਿਆ ਸੱਟ ਵੱਜਣੇ ਵੱਜੀ, ਕਿਹੜੇ ਕਿਹੜੇ ਹਥਿਆਰ ਵੱਜਦੇ, ਹਨੇਰਾ ਸੀਗਾ ਉਸ ਟਾਈਮ।
ਸਰ, ਸੀਸੀਟੀਵੀ ਆਈ ਹੈ ਕੋਈ ਤੁਹਾਡੇ ਕੋਲ ਜਾਂ?
ਅਸੀਂ ਕਢਾ ਰਹੇ ਹਾਂ ਸਾਰੇ ਜਿੰਨੇ ਰਸਤੇ 'ਚ ਕੈਮਰੇ ਕੋਲ, ਕੌਣ ਗੱਡੀ ਕਿੱਥੋਂ ਲੱਗੀ।
ਸਰ, ਇਹ ਪਟਿਆਲੇ ਨੂੰ ਆ ਰਹੀ ਸੀ ਜਾਂ ਉੱਧਰ ਨੂੰ ਜਾ ਰਹੀ ਸੀ?
ਜਾ ਰਿਹਾ ਸੀ।
ਪਟਿਆਲੇ ਨੂੰ।